ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਨੇ ਔਰ ਵੇਖ ਸਕਦੇ ਹੋ ਕਿ ਆਦਰਸ਼ ਕਲੋਨੀ ਦੇ ਵਿੱਚ ਆ ਔਰ ਫਾਇਰ ਬ੍ਰਿਗੇਡ ਪਹੁੰਚੀ ਆ ਤੇ ਜ਼ਰੂਰੀ ਕੋਈ ਨਾ ਕੋਈ ਹਾਦਸਾ ਤਾਂ ਵਾਪਰਿਆ ਹੀ ਹੋਵੇਗਾ ਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਔਰ ਮੁਲਾਜ਼ਮ ਜਿਹੜੇ ਆ ਜਦੋਜਹਿਦ ਕਰ ਰਹੇ ਨੇ ਔਰ ਲੱਗਦਾ ਕਿ ਕਿਤੇ ਅੱਗ ਦਾ ਇਨਸੀਡੈਂਟ ਵਾਪਰ ਗਿਆ ਕਿ ਅੱਗ ਲੱਗ ਗਈ ਆ। ਔਰ ਪਰਿਵਾਰ ਦਾ ਜਿਹੜਾ ਘਰ ਹੈ ਜਿਸ ਦੇ ਵਿੱਚ ਅੱਗ ਲੱਗੀ ਹੈ ਔਰ ਗੱਲ ਕਰੀਏ ਤਾਂ ਅੱਗ ਜਿਹੜੀ ਆ ਇਸ ਵੇਲੇ ਦੀਨਾ ਨਗਰ ਦੇ ਵਿੱਚ, ਆਦਰਸ਼ ਨਗਰ ਦੇ ਵਿੱਚ ਹੈ ਔਰ ਪਰਿਵਾਰ ਦੇ ਜਿਹੜਾ ਕੀ ਕੀ ਨੁਕਸਾਨ ਹੋਇਆ ਉਹਦੇ ਬਾਰੇ ਗੱਲ ਕਰੀਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪੂਰੀਆਂ ਤਸਵੀਰਾਂ ਜਿਹੜੀਆਂ ਉਹ ਕਵਰ ਕੀਤੀਆਂ ਜਾਣ ਔਰ ਵੇਖਿਆ ਜਾਵੇ ਵੀ ਕਿਵੇਂ ਲੂਹ ਲੂਹ ਕਰਕੇ ਇਹ ਮਕਾਨ ਜਿਹੜਾ ਉਹ ਜਲ ਰਿਹਾ ਹੈ। ਔਰ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਫਾਇਰ ਬ੍ਰਿਗੇਡ ਵਾਲੇ ਜਿਹੜੇ ਮੁਲਾਜ਼ਮ ਹੈ ਉਹ ਲਗਾਤਾਰ ਆਪਣੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਨੇ। ਅੱਗ ਜਿਹੜੀ ਹੈ, ਅੱਗ ਦਾ ਕੰਟਰੋਲ ਜਿਹੜਾ ਹੋ ਪਾਇਆ ਜਾਂ ਨਹੀਂ ਹੋ ਪਾਇਆ ਅਜੇ, ਇਹਦੇ ਬਾਰੇ ਗੱਲ ਕਰਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਕਾਰਨ ਕੀ ਬਣ ਗਿਆ ਇਹ?
ਸਰ ਜੀ, ਇਹ ਨਾ ਐਕਚੁਅਲੀ 'ਚ ਕੋਈ ਅੱਧਾ ਪੌਣਾ ਘੰਟੇ ਮੈਨੂੰ ਪਹਿਲੇ ਪਤਾ ਲੱਗਾ ਕਿ ਇੱਥੇ ਅੱਗ ਲੱਗ ਗਈ ਹੈ ਘਰ ਨੂੰ, ਅਚਾਨਕ ਹੀ ਲੱਗ ਗਈ ਹੈ। ਇਹਨਾਂ ਨੂੰ ਵੀ ਨਹੀਂ ਪਤਾ ਲੱਗਾ ਕਿ ਅੱਗ ਲੱਗੀ ਕਿੱਦਾਂ ਹੈ ਔਰ ਕੋਈ ਕਾਰਨ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗਾ ਹੈਗਾ, ਲੇਕਿਨ ਲੱਗ ਗਈ ਆ ਅੱਗ। ਆਪਾਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ ਆਈ ਹੈ ਤੇ ਮੌਕੇ ਤੇ ਇਹਨਾਂ ਨੇ ਕੰਮ ਸੰਭਾਲ ਲਿਆ ਥੋੜਾ, ਨਹੀਂ ਤਾਂ ਇਹ ਸਾਰਾ ਹੀ ਜਲ ਜਾਣਾ ਸੀ।
ਪਰਿਵਾਰ ਦੇ ਮੈਂਬਰ ਅੰਦਰ ਜੀ ਕਿੰਨੇ ਕੁ ਸਨ ਘਰੇ?
ਪਰਿਵਾਰ ਦੇ ਮੈਂਬਰ ਮੇਰੇ ਖਿਆਲ 'ਚ ਨਹੀਂ ਸੀਗੇ ਕੋਈ ਘਰ ਉਹਨਾਂ ਦੀ ਹਾਂ। ਦੌੜ ਕੇ ਬਾਹਰ ਨਿਕਲ।
ਅੱਛਾ, ਵਿੱਚੋਂ ਅੰਦਰੋਂ ਬਾਹਰ ਆ ਗਿਆ, ਬਚਾਅ ਹੋ ਗਿਆ ਨਾ, ਕੋਈ ਜਾਨੀ ਨੁਕਸਾਨ ਵਾਲੀ ਗੱਲ ਤਾਂ ਨਹੀਂ?
ਜੀ ਜੀ ਹਾਂਜੀ ਹਾਂਜੀ
ਹਾਂਜੀ ਸਰ,
ਸਰ,
ਇਹ ਮਾਲਕ ਨੇ।
ਸਾਈਡ ਤੇ ਹੋ, ਸਾਈਡ ਤੇ ਹੋ, ਸਾਈਡ ਤੇ ਹੋ।
ਸਾਡੇ ਸਰ ਜੀ ਕਾਲਾ ਕੱਪੜਾ ਘਰ ਪੈਂਦਾ ਰਿਹਾ।
ਹਾਂਜੀ
ਸਾਹਮਣੇ ਘਰ ਦੀ ਜਨਾਨੀ, ਅਸੀਂ ਦੋ ਵਾਰੀ ਫੜ ਲਈ, ਆਪਾਂ ਥਾਣੇ ਵੀ ਗਏ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਕਹਿੰਦੇ ਇੱਦਾਂ ਨਹੀਂ ਹੁੰਦਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਸਾਡੇ ਘਰ ਉਰਦੂ 'ਚ ਕਾਗਜ਼ ਪੈਣੇ, ਸਾਡੇ ਘਰ ਕਦੀ ਸਿਲੰਡਰ ਦੀ ਪੈਪ ਕਟੋਈ ਨਹੀਂ, ਕਦੀ ਸਾਡੀ ਚਾਦਰ ਫਟ ਜਾਣੀ। ਇੱਕ ਦਿਨ ਸਾਡੇ ਅੰਦਰ ਐਟੋਮੈਟਿਕ ਆਪਣੇ ਆਪ ਪਾਣੀ ਆ ਗਿਆ। ਅਸੀਂ ਕਿਸੇ ਨੂੰ ਕੀ ਦੱਸੀਏ, ਲੋਕੀ ਮੰਨਦੇ ਹੀ ਨਹੀਂ। ਇੱਕ ਦਿਨ ਸਾਡੇ ਕੈਮਰੇ ਟੁੱਟ ਗਏ, ਜਦੋਂ ਪਰਚੀ ਪੈਂਦੀ ਕੈਮਰੇ ਬੰਦ ਹੋ ਜਾਂਦੇ ਆ, ਕੈਮਰੇ 'ਚ ਕੱਖ ਨਹੀਂ ਆਉਂਦਾ।
ਅੱਛਾ, ਕੈਮਰੇ ਤੱਕ ਤੁਸੀਂ ਲਵਾਏ ਪਏ ਆ ਤਾਂ ਵੀ ਨਹੀਂ?
ਕੈਮਰੇ ਟੁੱਟ ਜਾਂਦੇ ਆ, ਅੱਬੀ ਕੈਮਰਾ ਦਾ ਸ਼ੀਸ਼ਾ ਟੁੱਟਿਆ ਜੀ, ਆਪਣੇ ਆਪ ਹੀ ਟੁੱਟ ਜਾਂਦਾ।
ਹਾਂ ਹਾਂ।
ਉਸ ਤੋਂ ਬਾਅਦ ਇਹ ਜਨਾਨੀ ਨੇ ਇੱਕ ਦਿਨ ਸਾਡੇ ਸਿਲੰਡਰ ਦੀ ਪੈਪ ਵਢੋ ਗਈ, ਦੌੜ ਗਈ। ਆਪਾਂ ਪੁੱਛਿਆ ਤੇ ਪੁੱਛਿਆ ਨਹੀਂ ਇਹਨੂੰ, ਆਪਾਂ ਦੇਖਿਆ ਇਹ ਜਨਾਨੀ ਫਟਾਫਟ ਗਿਆ ਵੀ ਸਭ ਕੁਛ ਇਹੀ ਕਰਦੀ ਆ।
ਹੁਣ ਇਹ ਜਿਹੜੀਆਂ ਘਟਨਾਵਾਂ ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਏ?
ਹਾਲੇ ਤੱਕ ਤੇ ਨਹੀਂ, ਪਰ ਸਾਨੂੰ ਬਹੁਤ ਖਤਰਾ ਆਪਣੇ ਘਰ, ਰਾਤ ਨੂੰ ਡਰ ਲੱਗਦਾ ਹੈ।
ਨਹੀਂ, ਮੈਂ ਗੱਲ ਕਰ ਰਿਹਾ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਅੱਜ ਤੱਕ ਅਸੀਂ ਇਹੋ ਬਚਾਅ ਕਰਨਾ ਵੇਖਣਾ ਕਿ ਜਿਹੜੀ ਐਂਬੂ ਆਈ ਹੈ ਹੋਈ ਆ ਫਾਇਰ ਬ੍ਰਿਗੇਡ, ਇਹਨੇ ਇਸ ਵੇਲੇ ਆ ਕੇ ਜੋ ਕੰਟਰੋਲ ਕੀਤਾ ਹੈ ਔਰ ਕੰਟਰੋਲ ਪ੍ਰੋਪਰ ਹੋ ਪਾ ਰਿਹਾ।
ਨਹੀਂ, ਹਜੇ ਨਹੀਂ। ਹਾਂਜੀ ਹਾਂਜੀ, ਹਾਂ, ਬਚਾਈ ਆ ਹਜੇ ਤੇ।
ਜੇ ਗੱਲ ਕਰੀਏ ਤਾਂ ਇਹਨਾਂ ਦੇ ਕਹਿਣ ਮੁਤਾਬਕ ਪਤਾ ਨਹੀਂ ਕਿਹੜੀਆਂ ਹੱਥ ਬਲਾਵਾਂ ਨੇ ਇਸ ਘਰ ਦੇ ਵਿੱਚ ਕਿ ਜਿਸ ਨਾਲ ਇਹ ਕੁਝ ਹੁੰਦਾ। ਔਰ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਇਸ ਘਰ ਦੇ ਵਿੱਚ ਅੱਗ ਜਿਹੜੀ ਆ ਉਹ ਲੱਗੀ ਹੋਈ ਆ ਔਰ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੇ ਆ ਉਹ ਜਦੋਜਹਿਦ ਕਰ ਰਹੇ ਆ। ਔਰ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ ਕਿ ਸਾਹ ਲੈਣਾ ਮੁਸ਼ਕਿਲ ਹੋਇਆ ਪਿਆ ਔਰ ਪਰਿਵਾਰ ਤੇ ਕੀ ਬੀਤਦੀ ਆ ਜਦੋਂ ਕਿਸੇ ਦਾ ਘਰ ਜਿਹੜਾ ਜਲ ਜਾਂਦਾ। ਸਾਰੀ ਉਮਰ ਦੀ ਕਮਾਈ ਜਿਹੜੀ ਆ ਇੱਕ ਘਰ ਵਿੱਚ ਬੰਦਾ ਲਗਾਉਂਦਾ ਔਰ ਕਮਾਈ ਜਿਹੜੀ ਆ ਜਦੋਂ ਘਰ ਦੇ ਵਿੱਚ ਲੱਗਦੀ ਆ ਤਾਂ ਫਿਰ ਇੱਕ ਇੱਕ ਜਿਹੜਾ ਪਾਟ ਹੈ ਉਹ ਬੜੀ ਰੀਝਾਂ ਨਾਲ ਬਣਾਇਆ ਜਾਂਦਾ ਹੈ ਔਰ ਰੀਝਾਂ ਨਾਲ ਬਣਾਏ ਪਾਟ ਜਦੋਂ ਅੱਗ ਦੇ ਵਿੱਚ ਲੂਹ ਜਾਣ ਜਾਂ ਸੜ ਜਾਣ ਜਾਂ ਜਦੋਂ ਅੱਗ ਦੇ ਵਰੋਲੇ ਬਣ ਕੇ ਨਿਕਲ ਜਾਣ ਤਾਂ ਫਿਰ ਕੀ ਹਾਲਾਤ ਹੋਣਗੇ। ਪਰਮਾਤਮਾ ਕਰੇ ਕਿ ਚਲੋ ਇਹ ਵੀ ਬਚਾਅ ਹੋ ਜਾਵੇ, ਵੀ ਕਿ ਹੋਰ ਕਈ ਤਰ੍ਹਾਂ ਦੇ ਸਮਾਨ ਘਰ ਦੇ ਵਿੱਚ ਹੁੰਦੇ ਆ, ਕਈਆਂ ਘਰਾਂ ਵਿੱਚ ਸ਼ਾਦੀ ਵਿਆਹ ਵਾਸਤੇ ਵੀ ਸਮਾਨ ਇਕੱਠਾ ਕਰਕੇ ਰੱਖਿਆ ਹੁੰਦਾ, ਲੇਕਿਨ ਉਹ ਪਰਿਵਾਰ ਦੀ ਮਾੜੀ ਕਿਸਮਤ ਹੈ ਕਿ ਜਿਸ ਦੇ ਵਿੱਚ ਇਹ ਘਟਨਾ ਵਾਪਰ ਗਈ ਆ। ਔਰ ਕਿਵੇਂ ਤੁਸੀਂ ਵੇਖ ਸਕਦੇ ਹੋ ਕਿ ਲੂ ਲੂ ਕਰਕੇ ਘਰ ਜਲ ਰਿਹਾ ਔਰ ਅਸੀਂ ਚਾਹਾਂਗੇ ਕਿ ਜਲਦੀ ਤੋਂ ਜਲਦੀ ਇਸ ਦੇ ਉੱਤੇ ਕੰਟਰੋਲ ਪਾਇਆ ਜਾਵੇ, ਅੱਗ ਦੇ ਉੱਤੇ ਕੰਟਰੋਲ ਕਰਕੇ ਔਰ ਇਸ ਘਰ ਦਾ ਜੋ ਸਮਾਨ ਹੈ, ਜੋ ਹੋਰ ਵੀ ਕੋਈ ਕੀਮਤੀ ਸਮਾਨ ਹੈ, ਉਸ ਦਾ ਬਚਾਅ ਹੋ ਸਕੇ। ਮੇਰੇ ਇੱਕ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।